ਬਾਬਾ ਸ਼੍ਰੀ ਚੰਦ ਜੀ ਮਿਲਿਆ, ਸੁਗਾਤ ਵੱਡੀ ਹੋ ਗਈ, ਸਾਡੇ ਤਾਂ ਗਰੀਬਾਂ ਦੀ ਔਕਾਤ ਵੱਡੀ ਹੋ ਗਈ। ਆ ਗਏ ਜਬ ਮੌਜ ਮੇ ਕਤਰੇ ਸੇ ਦਰਿਆ ਕਰ ਦਿਆ, ਪੜ ਗਈ ਨਜ਼ਰ ਜਿਸ ਬੰਦੇ ਪੇ ਤੇਰੀ ਬੰਦੇ ਸੇ ਮੌਲਾ ਕਰ ਦਿਆ। ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਬੜੀਆਂ ਸੰਗਤਾਂ ਫੇਸਬੁੱਕ, ਇੰਸਟਾਗ੍ਰਾਮ ਤੇ ਪੁੱਛਦੀਆਂ ਨੇ ਕਿ ਦਰਬਾਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਪਿੰਡ ਮੋਹਲਗੜ੍ਹ, ਜ਼ਿਲ੍ਹਾ ਪਟਿਆਲਾ, ਇਸ ਸਥਾਨ ਤੋਂ ਬਹੁਤ ਜ਼ਿਆਦਾ ਦੁਨੀਆ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ, ਧੰਨ ਭਗਵਾਨ ਸ੍ਰੀ ਚੰਦ ਮਹਾਰਾਜ, ਧੰਨ ਧੰਨ ਬਾਬਾ ਸ਼ੇਖ ਫਰੀਦ ਸਾਹਿਬ ਮਹਾਰਾਜ ਔਰ ਧੰਨ ਧੰਨ ਬਾਬਾ ਵੀਰਮਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਸੁੱਖ ਮਿਲ ਰਹੇ ਨੇ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਮਿਲ ਰਿਹਾ। ਸੋ ਇਸ ਜਿਹੜਾ ਪਵਿੱਤਰ ਸਥਾਨ ਦਾ ਇਤਿਹਾਸ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਇੱਕ ਕਾਲੀ ਕਮਲੀ ਵਾਲੇ ਸੰਤ ਮੋਹਲਗੜ੍ਹ ਦੀ ਧਰਤੀ ਤੇ ਆਏ ਸਨ, ਜਿਨ੍ਹਾਂ ਨੇ ਇਸ ਜਗ੍ਹਾ ਦੇ ਉੱਤੇ ਇਕਤਾਲੀ ਦਿਨ ਧੂਣੀ ਤਪੱਸਿਆ ਕੀਤੀ ਸੀ। ਬਜ਼ੁਰਗਾਂ ਦਾ ਕਹਿਣਾ ਸੀ, ਦੱਸਣਾ ਸੀ ਕਿ ਇਸ ਜਗ੍ਹਾ ਦੇ ਉੱਤੇ ਉਹ ਬੈਠੇ ਸੀ ਔਰ ਸਾਡੇ ਨਾਲ ਹੀ ਪਿੰਡ ਦੇ ਬਾਹਰਲੇ ਪਾਸੇ ਨਦੀ ਪਾਰ ਇੱਕ ਪੀਰਖਾਨਾ ਹੈ, ਜਿੱਥੇ ਜਾ ਕੇ ਉਹਨਾਂ ਨੇ ਇੱਕ ਨਿੰਮ ਦੇ ਨਾਲ ਮੱਛਰ ਬੰਨ੍ਹ ਦਿੱਤਾ ਸੀ। ਬਜ਼ੁਰਗਾਂ ਦਾ ਕਹਿਣਾ ਦੱਸਣਾ ਸੀ ਕਿ ਇਸ ਪਿੰਡ ਦੇ ਵਿੱਚ ਕਾਫੀ ਸਾਲ ਮੱਛਰ ਨਹੀਂ ਸੀ ਔਰ ਜਦੋਂ ਸਾਡੇ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਉਸ ਨੂੰ ਜਿਹੜੀ ਉਹ ਜਿੱਥੇ ਉਹਨਾਂ ਨੇ ਮੱਛਰ ਬੰਨ੍ਹਿਆ ਸੀ, ਉਹ ਜਿਹੜਾ ਸੀ ਉਹ ਰੁੱਖ ਪੱਟ ਦਿੱਤਾ ਗਿਆ, ਉਹ ਨਿੰਮ ਪੱਟ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਪਿੰਡ ਦੇ ਵਿੱਚ ਮੱਛਰ ਹੋਣਾ ਸ਼ੁਰੂ ਹੋ ਗਿਆ। ਇਸ ਜਗ੍ਹਾ ਦੇ ਉੱਤੇ ਜਦੋਂ ਬੈਠੇ ਸੀ, ਉਹਨਾਂ ਨੇ ਇਕਤਾਲੀ ਦਿਨ ਦੀ ਤਪੱਸਿਆ ਕੀਤੀ ਸੀ ਔਰ ਧੂਣੀ ਤਪੱਸਿਆ ਕਰਦਿਆਂ ਕਰਦਿਆਂ ਉਹਨਾਂ ਨੂੰ ਬਾਬਾ ਵੀਰਮਦਾਸ ਮਹਾਰਾਜ, ਬਾਬਾ ਸ਼੍ਰੀ ਚੰਦ ਸਾਹਿਬ, ਬਾਬਾ ਸ਼ੇਖ ਫਰੀਦ ਸਾਹਿਬ ਜੀ ਦੇ ਦਰਸ਼ਨ ਹੋਏ ਸੀ ਔਰ ਉਹਨਾਂ ਨੇ ਵਚਨ ਹੋਇਆ ਸੀ ਕਿ ਇਸ ਜਗ੍ਹਾ ਦੇ ਉੱਤੇ ਬਹੁਤ ਵੱਡਾ ਪਾਵਨ ਪਵਿੱਤਰ ਸਥਾਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਬਣੇਗਾ ਔਰ ਜੋ ਸ਼ਰਧਾ ਦੇ ਨਾਲ ਇੱਥੇ ਪੰਜ ਐਤਵਾਰ ਜਾਂ ਬੁੱਧਵਾਰ ਜਾਂ ਪੂਰਨਮਾਸ਼ੀਆਂ ਭਰੇਗਾ, ਸ਼ਰਧਾ ਅਨੁਸਾਰ ਆਏਗਾ ਔਰ ਆਖਰੀ ਪੂਰਨਮਾਸ਼ੀ ਤੋਂ ਖੀਰ ਚੂਰਮਾ ਦਰਬਾਰ ਵਿੱਚ ਦੇ ਕੇ ਜਾਏਗਾ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਸੇ ਕਰਕੇ ਆਪਾਂ ਰੋਜ਼ ਹੀ ਦੇਖਦੇ ਹਾਂ ਕਿ ਕਦੀ ਕੋਈ ਕਦੀ ਕੋਈ ਸੇਵਾਦਾਰ ਦੱਸਦਾ ਹੈ ਕਿ ਮੈਨੂੰ ਬਾਬਾ ਜੀ ਦੀ ਕਿਰਪਾ ਹੋ ਗਈ। ਸੋ ਮੈਂ ਇਹ ਬੇਨਤੀ ਕਰਦਾ ਹੁੰਨਾ ਵੀ ਦਾਸ ਇੱਕ ਨਿਮਾਣਾ ਜਿਹਾ ਬਸ ਛੋਟਾ ਜਿਹਾ ਸੇਵਾਦਾਰ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਦਾਸ ਦੇ ਕੋਲ ਲੋਭ ਲਾਲਚ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ। ਬਾਬਾ ਸ਼੍ਰੀ ਚੰਦ ਸਾਹਿਬ ਜੀ, ਬਾਬਾ ਸ਼ੇਖ ਫਰੀਦ ਸਾਹਿਬ ਔਰ ਬਾਬਾ ਵੀਰਮਦਾਸ ਮਹਾਰਾਜ ਜੀ ਸਭ ਸੰਗਤਾਂ ਨੂੰ ਦੇ ਰਹੇ ਨੇ ਔਰ ਸਾਰੀਆਂ ਸੰਗਤਾਂ ਇੱਥੋਂ ਦੁੱਧ ਵਾਲਾ ਦੁੱਧ, ਪੁੱਤ ਵਾਲਾ ਪੁੱਤ, ਨੌਕਰੀ ਵਾਲਾ ਨੌਕਰੀ, ਵਿਦੇਸ਼ ਵੀਜ਼ੇ ਵਾਲਾ ਵਿਦੇਸ਼ ਵੀਜ਼ਾ ਲੈ ਕੇ ਜਾ ਰਿਹਾ। ਕਿਸੇ ਤਰ੍ਹਾਂ ਦਾ ਵੀ ਇਸ ਗੱਦੀ ਦੇ ਉੱਤੇ ਦਾਅਵਾ ਨਹੀਂ ਕੀਤਾ ਜਾਂਦਾ। ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦਾ ਅਖੰਡ ਧੂਣਾ ਸਾਹਿਬ ਹੈ, ਮੂਰਤੀ ਸਥਾਪਨਾ ਹੈ ਔਰ ਹਵਨ ਚੱਲਦੇ ਨੇ, ਪਾਠ ਹੁੰਦੇ ਨੇ। ਆਪ ਸਭ ਸੰਗਤਾਂ ਜਿੱਥੇ ਵੀ ਆਪ ਜੀ ਨੇ ਜਦੋਂ ਵੀ ਆਉਣਾ ਹੈ ਇਸ ਦਰਬਾਰ ਦੇ ਉੱਤੇ, ਤੇ ਦਰਬਾਰ ਦਾ ਜੋ ਸੰਪਰਕ ਨੰਬਰ ਹੈ, ਕਈ ਪੁੱਛਦੇ ਨੇ ਦਰਬਾਰ ਕਿੱਥੇ ਹੈ। ਇਹ ਦਰਬਾਰ ਹੈਗਾ ਜੀ ਜਨਸੂਈ ਜੜਸੂਆ, ਮੋਹਲਗੜ੍ਹ। ਔਰ ਆਪ ਜੀ ਨੇ ਪਟਿਆਲੇ ਤੋਂ ਆਉਂਦਿਆਂ ਹੋਇਆਂ ਦੇਵੀਗੜ੍ਹ, ਗੁਰਦੁਆਰਾ ਮਗਰ ਸਾਹਿਬ, ਭੁੰਨੀ ਔਰ ਮੋਹਲਗੜ੍ਹ। ਆਪ ਸਭ ਸੰਗਤਾਂ ਆ ਕੇ ਦਰਸ਼ਨ ਕਰ ਸਕਦੇ ਹੋ। ਮੈਂ ਆਪ ਜੀ ਨੂੰ ਦਰਬਾਰ ਦਾ ਕੰਟੈਕਟ ਨੰਬਰ ਦੇ ਰਿਹਾ, ਇਸ ਦੇ ਉੱਤੇ ਆਪ ਜੀ ਸੰਪਰਕ ਕਰ ਸਕਦੇ ਹੋ। ਅੱਠ ਸੌ ਸੱਤਰ ਅੱਠ ਸੌ ਤਿੰਨ ਸੰਤਾਲੀ ਸੰਤਾਲੀ, ਅੱਠ ਸੌ ਸੱਤਰ ਅੱਠ ਸੌ ਤਿੰਨ ਸੰਤਾਲੀ ਸੰਤਾਲੀ। ਸੋ ਸਾਰੀਆਂ ਸੰਗਤਾਂ ਪਹੁੰਚ ਕੇ ਦਰਸ਼ਨ ਕਰੋ। ਐਤਵਾਰ, ਬੁੱਧਵਾਰ ਔਰ ਪੂਰਨਮਾਸ਼ੀ ਦਾ ਦਿਹਾੜਾ ਹੀ ਮਨਾਇਆ ਜਾਂਦਾ ਹੈ। ਪੂਰਨਮਾਸ਼ੀ ਨੂੰ ਰੂਹਾਨੀ ਸਤਸੰਗ ਹੁੰਦਾ ਹੈ, ਸਤਸੰਗ ਵਿੱਚ ਹਾਜ਼ਰੀ ਭਰੋ। ਖੀਰ ਚੂਰਮਾ ਦਾ ਪ੍ਰਸ਼ਾਦ ਆਪ ਜੀ ਪੂਰਨਮਾਸ਼ੀ ਨੂੰ ਲੈ ਕੇ ਆ ਸਕਦੇ ਹੋ। ਜਿਨ੍ਹਾਂ ਨੂੰ ਕੋਈ ਬੁਖਾਰ ਹੈ, ਨਹੀਂ ਟੁੱਟਦਾ, ਵਾਰ-ਵਾਰ ਬੁਖਾਰ ਆ ਰਿਹਾ, ਬਾਬਾ ਜੀ ਦਾ ਰੋਟ ਪ੍ਰਸ਼ਾਦ ਸੁੱਖੋ। ਇਸ ਦਰਬਾਰ ਤੇ ਆ ਕੇ ਆਪਣੀਆਂ ਆਸਾਂ ਮੁਰਾਦਾਂ ਤੁਹਾਡੀਆਂ ਪੂਰੀਆਂ ਹੁੰਦੀਆਂ ਨੇ। ਵਹਿਮਾਂ ਭਰਮਾਂ ਤੋਂ ਬਚੋ, ਪਖੰਡੀਆਂ ਤੋਂ ਬਚੋ, ਬਾਬਾ ਜੀ ਤੇ ਵਿਸ਼ਵਾਸ ਕਰੋ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਯਾ ਫਰੀਦ ਹੱਕ ਫਰੀਦ।